ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆ ਇਦਨੀਆਂ ਅਪੀਲਾਂ ਸੀ ਬਹੁਤ ਕਾਟ ਕਰਦੇ ਆ 15 15 25 ਸਾਲ ਦੇ ਵਿੱਚ ਅਪੀਲਾਂ ਕੱਟ ਦਿੱਤੀਆਂ ਅੱਜ ਜਿਹੜੀ ਅਪੀਲ ਆ ਸਪੈਸ਼ਲ ਆ ਖਾਸ ਕਰਕੇ ਇੰਡੀਆ ਦਾ ਜਿਹੜਾ ਖਾਸ ਕਰਕੇ ਦਾ ਬੈਂਕ ਅਕਾਊਂਟ ਆ ਕੋਈ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ ਤੁਹਾਨੂੰ ਪਤਾ ਕਿ ਪੰਜਾਬ ਚ ਪ੍ਰੋਜੈਕਟ ਚੱਲੇ ਇੰਡੀਆ ਪ੍ਰੋਜੈਕਟ ਚੱਲਦੇ ਆ ਜੇ ਪੰਜਾਬ ਤੇ ਵੀ ਕੱਲੇ 25 30 ਲੱਖ ਮਹੀਨੇ ਲੱਗਦਾ ਸਾਡੇ ਉੱਤੇ ਸ਼ਹੀਦ ਪਰਵਾਰਾਂ ਦਾ ਹੋਵੇ ਮੈਡੀਕਲ ਹੋਵੇ ਜਿਹੜੀ ਕਲੀਨਿੰਗ ਕੰਮੀ ਖੋਲੀ ਆ ਐਜ ਪੇ ਆ ਸੋ ਤੁਹਾਡੀ ਲੋੜ ਹੈਗੀ ਆ ਵੀ ਜੇ ਤੁਸੀਂ ਇੰਡੀਆ ਰਹਿੰਦੇ ਆ ਤੁਸੀਂ ਇੰਡੀਆ ਰਹਿਣ ਵਾਲੇ ਜਿਹੜੇ ਇੰਡੀਆ ਦੇ ਵਾਸੀ ਆ ਇਹ ਉਹ ਤੁਸੀਂ ਬੈਂਕ ਕਾਡ ਜ ਪੈਸੇ ਪਾ ਸਕਦੇ ਉਥੋਂ ਬਾਹਰ ਨਹੀਂ ਪਾ ਸਕਦੇ ਹੁਣ ਜੇ ਕੋਈ ਸਾਡੇ ਭੈਣ ਭਰਾ ਬਾਹਰ ਰਹਿੰਦੇ ਉਹਦੇ ਰਿਸ਼ਤੇਰ ਪਿੱਛੇ ਹੈਗੇ ਆ ਉਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਉਥੇ ਜਿੰਨਾ ਕੁਛ ਆਪਣਾ ਹਿੱਸਾ ਪਾ ਸਕਦੇ ਪਾਓ ਵੀ ਸਾਡੇ ਪ੍ਰੋਜੈਕਟ ਚੱਲੀ ਜਾ ਕਿਉਂਕਿ ਇਸ ਉਹਦੇ ਤੁਹਾਡੀ ਕਾਫੀ ਲੋੜ ਹੈ ਜੇ ਸਾਰੀ ਬੈਂਕ ਡੀਟਲ ਵੀ ਆ ਗਈ ਸਕਰੀਨ ਤੇ QR ਕੋਡ ਵੀ ਆ ਗਈ QR ਕੋਡ ਤੁਸੀਂ ਸਕੈਨ ਵੀ ਕਰ ਸਕਦੇ ਆ ਡਾਇਰੈਕਟ ਡਿਪੋਜ਼ਿਸ਼ਨ ਪਾ ਸਕਦੇ ਬੈਂਕ ਕ੍ਰੈਡਿਟਲ ਵੀ ਆ ਗਈ ਬੈਂਕੀਆਂ ਡਿਟੇਲ ਦੇਖ ਕੇ ਤੁਸੀਂ ਬੈਂਕ ਤੋਂ ਬੈਂਕ ਟ੍ਰਾਂਸਫਰ ਕਰ ਸਕਦੇ ਆ ਤੁਹਾਡੀ ਇਸ ਵਜ੍ਹਾ ਦੇ ਕਾਫੀ ਸਪੋਰਟ ਹੈ ਆ ਦੇਖੋ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਕਿਹਾ ਸੰਗਤ ਜੀ ਅਸੀਂ ਕਰੀ ਏਦਾਂ ਅਪੀਲ ਕਰ ਕਿ ਜਾਰੀਆਂ ਕਰਦੇ ਨੀਗੇ ਤੇ ਇਹ ਕਾਫੀ ਗੁਰੂ ਕਿਰਪਾ ਹੈਗੀ ਆ ਵੀ ਚਾਰਜੀਕਰਨ ਪ੍ਰੋਗਰਾਮ ਚਾਈ ਜਾਂਦੇ ਪੈਸੇ ਤੁਹਾਡੀ ਬਹੁਤ ਲੋੜ ਆ ਅਸੀਂ ਕਹਿੰਦੇ ਜਿੰਨਾ ਕੁ ਤੁਸੀਂ ਆਪਣੇ ਉਹ ਦਾਨ ਕਰ ਸਕਦੇ ਹੋ ਕਰੋ ਆਪਣੇ ਪਰਿਵਾਰਾਂ ਨੂੰ ਦੱਸੋ ਤੇ ਇਹ ਜਿਹੜਾ ਵੀਡੀਓ ਇਹ ਜਰੂਰ ਸ਼ੇਅਰ ਕਰਿਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਤ